ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਤੋਂ ਦੋ ਤੋੜੇ ਜਿਹੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਬ- ਇਹ ਮੜੀਆਂ ਤੱਕ ਗਏ ਆ, ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, ਪੁਲਿਸ ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ, ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ ਧੰਨਵਾਦ।
ਠੀਕ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.
ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਤੋਂ ਦੋ ਤੋੜੇ ਜਿਹੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਬ- ਇਹ ਮੜੀਆਂ ਤੱਕ ਗਏ ਆ, ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, ਪੁਲਿਸ ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ, ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ ਧੰਨਵਾਦ।
ਠੀਕ। ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਤੋਂ ਦੋ ਤੋੜੇ ਜਿਹੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਬ- ਇਹ ਮੜੀਆਂ ਤੱਕ ਗਏ ਆ, ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, ਪੁਲਿਸ ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ, ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ ਧੰਨਵਾਦ।
ਠੀਕ। ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਤੋਂ ਦੋ ਤੋੜੇ ਜਿਹੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਬ- ਇਹ ਮੜੀਆਂ ਤੱਕ ਗਏ ਆ, ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, ਪੁਲਿਸ ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ, ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ ਧੰਨਵਾਦ।
ਠੀਕ। ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਤੋਂ ਦੋ ਤੋੜੇ ਜਿਹੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਬ- ਇਹ ਮੜੀਆਂ ਤੱਕ ਗਏ ਆ, ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, ਪੁਲਿਸ ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ, ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ ਧੰਨਵਾਦ।
ਠੀਕ। ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਤੋਂ ਦੋ ਤੋੜੇ ਜਿਹੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਬ- ਇਹ ਮੜੀਆਂ ਤੱਕ ਗਏ ਆ। ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, ਪੁਲਿਸ ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ। ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ ਧੰਨਵਾਦ।
ਠੀਕ। ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਤੋਂ ਦੋ ਤੋੜੇ ਜਿਹੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਬ- ਇਹ ਮੜੀਆਂ ਤੱਕ ਗਏ ਆ। ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, ਪੁਲਿਸ ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ। ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ ਧੰਨਵਾਦ।
ਠੀਕ।